ਕਿਉਂ ਤੁਸੀਂ ਇਹ ਧਰਨਾ ਪ੍ਰਦਰਸ਼ਨ ਅੱਜ ਕਰ ਰਹੇ ਹੋ?
ਸਾਡੀ ਭਰਤੀ ਆ ਉਹ ਰੈਗੂਲਰ ਹੈ, ਪਰ ਸਾਡਾ ਜਿਹੜਾ ਹਾਲ ਹੈ ਉਹ ਕੱਚਿਆਂ ਤੋਂ ਵੀ ਮਾੜਾ ਹੋਇਆ ਹੋਇਆ। ਜਿਵੇਂ ਆਪਾਂ ਪ੍ਰਵਾਸੀ ਮਜ਼ਦੂਰਾਂ ਤੋਂ ਕੰਮ ਕਰਾਉਂਦੇ ਆ, ਘੱਟ ਵੇਜਿਸ ਦੇ ਕੇ, ਤਨਖਾਹ ਦੇ ਕੇ, ਉਹ ਸਾਡਾ ਹਾਲ ਆ। ਜਦ ਕਿ ਇਹ ਜਿਹੜਾ ਵੇਰਕਾ ਇਹ ਸਰਕਾਰੀ ਅਦਾਰਾ, ਪਰ ਇਹਨਾਂ ਨੇ ਇੱਕ ਕੰਪਨੀ ਬਣਾ ਕੇ ਰੱਖਤਾ। ਇਹ ਕਹਿੰਦੇ ਵੀ ਜਿਵੇਂ ਅਮੂਲ 'ਚ ਜਾਂ ਪ੍ਰਾਈਵੇਟ ਕੰਪਨੀਆਂ 'ਚ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਵੀ ਉਸ ਹਿਸਾਬ ਨਾਲ ਤੁਹਾਨੂੰ ਤਨਖਾਹਾਂ ਦੇਵਾਂਗੇ। ਤੇ ਜਿਹੜੇ ਭਰਤੀ ਕੀਤੇ ਸੀ 850 ਮੁਲਾਜ਼ਮ, ਬੜੀ ਸ਼ਰਮਨਾਕ ਗੱਲ ਹੈ ਵੀ ਉਹਦੇ ਵਿੱਚੋਂ 600 ਬੰਦਾ ਛੱਡ ਕੇ ਚਲਾ ਗਿਆ। ਅੱਜ ਸਿਰਫ 250 ਬੰਦਾ ਰਹਿ ਗਿਆ ਇਹਨਾਂ ਕੋਲੇ, ਤੇ ਜਿਹੜਾ 5% ਆ ਉਹ ਹਜੇ ਉਹਨਾਂ ਦੇ ਰਿਜ਼ਿਊਮ ਜਾਂ ਰੈਜ਼ਿਗਨੇਸ਼ਨ ਲੈਟਰਾਂ ਉਹ ਪਈਆਂ ਨੇ ਤੇ ਛੱਡ ਕੇ ਜਾਣ ਨੂੰ ਤਿਆਰ ਆ। ਅਸੀਂ ਇਹਦੀ ਲੜਾਈ ਹੁਣ ਜਿਹੜੀ ਲੜਾਈ ਲੜ ਰਹੇ ਹਾਂ, ਇਹਨੂੰ ਵੇਰਕਾ ਨੂੰ ਬਚਾਉਣ ਵਾਸਤੇ ਆ, ਕਿਉਂਕਿ ਇਹ ਜਿਹੜਾ ਵੇਰਕਾ ਇੱਕ ਅਦਾਰਾ, ਸਰਕਾਰੀ ਅਦਾਰਾ, ਇਹ ਕਿਸੇ ਲਾਲੇ ਦੀ ਫੈਕਟਰੀ ਨਹੀਂ ਹੈਗੀ।
ਇਹ ਜਾਇਜ਼ ਮੰਗਾਂ ਵੀ ਪੂਰੀਆਂ ਨਹੀਂ ਕਰ ਰਹੇ। ਅਸੀਂ ਕਿਹਾ ਸਾਰਾ ਬਿਲਕੁਲ ਜਿਵੇਂ ਪ੍ਰੋਪਰ ਇੱਕ ਚੈਨਲ ਦੇ ਥਰੂ ਚੱਲਣਾ ਚਾਹੀਦਾ, ਉਸ ਤਰ੍ਹਾਂ ਚੱਲ ਰਹੇ ਹਾਂ, ਉਹ ਵੀ ਨਹੀਂ ਮੰਨਦੇ ਪਏ ਇਹ।
ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਲਾਂਟ ਇੱਥੇ ਪਹੁੰਚ ਰਹੇ ਆ, ਕਮ ਸੇ ਕਮ 3 ਤੋਂ 4000 ਵਰਕਰ ਅੱਜ ਇੱਥੇ ਪ੍ਰੋਟੈਸਟ ਕਰੂਗਾ।
ਬੜੀ ਸ਼ਰਮਨਾਕ ਗੱਲ ਆ, ਕਹਿੰਦੇ ਹੁਣ ਸ਼ਰਮ ਆ ਰਹੀ ਆ ਵੀ ਸਾਰੀ ਉਮਰ ਹੀ ਵੇਰਕਾ ਚ ਲੰਘ ਗਈ, 10,000, 12,000, ਹੱਦ 15,000। ਵੀ ਉਹਨਾਂ ਵਾਸਤੇ ਵੀ ਜਾਂ ਉਹਨਾਂ ਨੂੰ ਪੱਕਾ ਕੀਤਾ ਜਾਵੇ ਜਾਂ ਕੋਈ ਪਾਲਿਸੀ ਬਣਾਈ ਜਾਵੇ, ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਕਿਉਂਕਿ ਜਿਹੜਾ ਇਹ ਅਦਾਰਾ ਇਹ ਸਰਕਾਰ ਤੋਂ ਕੋਈ ਪੈਸਾ ਨਹੀਂ ਲੈਂਦਾ।
On Air.
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਅੱਜ ਅਸੀਂ ਪਹੁੰਚੇ ਹਾਂ ਵੇਰਕਾ ਪਲਾਂਟ, ਜਿੱਥੇ ਕਿ ਵੇਰਕਾ ਦੇ ਮੁਲਾਜ਼ਮਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਵਜ੍ਹਾ ਦੇ ਕਾਰਨ, ਕਿਸ ਕਾਰਨ ਦੇ ਕਾਰਨ ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਉਂ ਤੁਸੀਂ ਇਹ ਧਰਨਾ ਪ੍ਰਦਰਸ਼ਨ ਅੱਜ ਕਰ ਰਹੇ ਹੋ?
ਇਹ ਧਰਨਾ ਪ੍ਰਦਰਸ਼ਨ ਜਿਹੜਾ ਅਸੀਂ ਕਰ ਰਹੇ ਹਾਂ ਜੀ, ਇਹ ਅਸੀਂ ਬਹੁਤ ਸਮਾਂ ਦੇ ਚੁੱਕੇ ਮੈਨੇਜਮੈਂਟ ਨੂੰ, ਕਿਉਂਕਿ ਜਿਹੜੀ ਸਾਡੀ ਭਰਤੀ ਆ ਉਹ ਰੈਗੂਲਰ ਹੈ, ਪਰ ਸਾਡਾ ਜਿਹੜਾ ਹਾਲ ਹੈ ਉਹ ਕੱਚਿਆਂ ਤੋਂ ਵੀ ਮਾੜਾ ਹੋਇਆ ਹੋਇਆ। ਜਿਵੇਂ ਆਪਾਂ ਪ੍ਰਵਾਸੀ ਮਜ਼ਦੂਰਾਂ ਤੋਂ ਕੰਮ ਕਰਾਉਂਦੇ ਆ, ਘੱਟ ਵੇਜਿਸ ਦੇ ਕੇ, ਤਨਖਾਹ ਦੇ ਕੇ, ਉਹ ਸਾਡਾ ਹਾਲ ਆ। ਜਿਹੜੀ 2018 ਦੇ ਵਿੱਚ CTC cost to company, ਜਦ ਕਿ ਇਹ ਜਿਹੜਾ ਵੇਰਕਾ ਇਹ ਸਰਕਾਰੀ ਅਦਾਰਾ, ਪਰ ਇਹਨਾਂ ਨੇ ਇੱਕ ਕੰਪਨੀ ਬਣਾ ਕੇ ਰੱਖਤਾ। ਇਹ ਕਹਿੰਦੇ ਵੀ ਜਿਵੇਂ ਅਮੂਲ 'ਚ ਜਾਂ ਪ੍ਰਾਈਵੇਟ ਕੰਪਨੀਆਂ 'ਚ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਵੀ ਉਸ ਹਿਸਾਬ ਨਾਲ ਤੁਹਾਨੂੰ ਤਨਖਾਹਾਂ ਦੇਵਾਂਗੇ। ਉਹ ਜਿਹੜੇ ਲਾਗੂ ਹੋਈ ਉਦੋਂ ਵੀ ਵਿਰੋਧਤਾ ਹੋਈ। ਉਸ ਹੁਣ ਜਿਹੜੀ ਪੈਟਰਨ ਚੱਲਦਾ ਇਹਦੇ ਵਿੱਚ 4-5 ਕਿਸਮਾਂ ਦੇ ਹਿਸਾਬ ਨਾਲ ਵੱਖ-ਵੱਖ ਤਰੀਕਿਆਂ ਨਾਲ ਵੰਡ ਕਰਕੇ ਜਿਹੜੇ ਕਰਮਚਾਰੀ ਆ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ। ਜਿਹੜੇ ਪੁਰਾਣੇ ਆ, 16 ਤੋਂ ਪਹਿਲਾਂ ਵਾਲੇ ਆ, ਉਹਨਾਂ ਨੂੰ ਸਕੇਲਾਂ ਵਿੱਚ, ਤੇ ਜਿਹੜੇ ਅਸੀਂ ਆ ਜਿਹੜੀ ਭਰਤੀ ਕੀਤੀ ਸੀਗੀ, ਇਹ ਜਿਹੜੇ ਮਾੜੇ ਕਾਨੂੰਨ ਨੇ ਜਿਹੜੇ ਕਿ ਪਲਾਂਟਾਂ ਨੂੰ, ਮਿਲਕ ਫੈਡ ਨੂੰ ਨਿੱਜੀਕਰਨ ਪ੍ਰਾਈਵੇਟ ਵੱਲ ਤੋਰ ਰਹੇ ਆ, ਉਹਦੇ ਵਿੱਚ ਲੈ ਕੇ ਗਏ ਆ, ਉਹ ਬਹੁਤ ਹੀ ਮਾੜਾ। ਤੇ ਜਿਹੜੇ ਭਰਤੀ ਕੀਤੇ ਸੀ 850 ਮੁਲਾਜ਼ਮ, ਬੜੀ ਸ਼ਰਮਨਾਕ ਗੱਲ ਹੈ ਵੀ ਉਹਦੇ ਵਿੱਚੋਂ 600 ਬੰਦਾ ਛੱਡ ਕੇ ਚਲਾ ਗਿਆ। ਅੱਜ ਸਿਰਫ 250 ਬੰਦਾ ਰਹਿ ਗਿਆ ਇਹਨਾਂ ਕੋਲੇ, ਤੇ ਜਿਹੜਾ 5% ਆ ਉਹ ਹਜੇ ਉਹਨਾਂ ਦੇ ਰਿਜ਼ਿਊਮ ਜਾਂ ਰੈਜ਼ਿਗਨੇਸ਼ਨ ਲੈਟਰਾਂ ਉਹ ਪਈਆਂ ਨੇ ਤੇ ਛੱਡ ਕੇ ਜਾਣ ਨੂੰ ਤਿਆਰ ਹੈ। ਅਸੀਂ ਇਹਦੀ ਲੜਾਈ ਹੁਣ ਜਿਹੜੀ ਲੜਾਈ ਲੜ ਰਹੇ ਹਾਂ, ਇਹਨੂੰ ਵੇਰਕਾ ਨੂੰ ਬਚਾਉਣ ਵਾਸਤੇ ਆ, ਕਿਉਂਕਿ ਇਹ ਜਿਹੜਾ ਵੇਰਕਾ ਇੱਕ ਅਦਾਰਾ, ਸਹਿਕਾਰੀ ਅਦਾਰਾ, ਇਹ ਕਿਸੇ ਲਾਲੇ ਦੀ ਫੈਕਟਰੀ ਨਹੀਂ ਹੈਗੀ ਵੀ ਬੋਰਡ ਲਾ ਕੇ ਕੱਲ੍ਹ ਨੂੰ ਪ੍ਰਾਈਵੇਟ ਹੋ ਜੂਗੀ। ਇਹ ਇੱਕ ਕਿਲੋ ਕਿਲੋ 2-2 ਕਿਲੋ ਦੁੱਧ ਪਾਉਣ ਵਾਲੇ ਕਿਸਾਨਾਂ ਦਾ ਅਦਾਰਾ। ਤੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਰਕਾਰ ਵੱਲੋਂ ਜਿਹੜੇ ਵਾਅਦੇ ਕੀਤੇ ਜਾਂਦੇ ਆ, ਉਹ ਬਹੁਤ ਵੱਡੇ ਕੀਤੇ ਜਾਂਦੇ ਆ ਵੀ ਐਂ ਕਰ ਦਾਂਗੇ, ਐਂ ਕਰ ਦਾਂਗੇ। ਸਾਡੀ ਜਿਹੜੀ ਫਾਈਲ ਆ ਜਿਹੜੀ ਪਾਸ ਕੀਤੀ ਆ, ਅਸੀਂ ਮਿਲਕ ਫੈਡ ਵੱਲੋਂ ਪਾਸ ਕਰਵਾਇਆ ਲੜ ਝਗੜ ਕੇ ਬੋਰਡ ਦੇ ਵਿੱਚ 16/2, ਮਤਲਬ ਉਦੋਂ ਸਰਦੀਆਂ ਸੀਗੀਆਂ, ਦੂਜਾ ਮਹੀਨਾ ਸੀਗਾ ਇਸ ਸਾਲ ਦਾ ਜਦੋਂ ਪਾਸ ਕੀਤੀ ਆ। ਮਾਰਚ ਮਹੀਨੇ ਉਹ RCS ਸਾਹਿਬ BK Setia ਜੀ ਕੋਲ ਪਹੁੰਚ ਗਈ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ, ਉਹਨਾਂ ਨੇ ਫਾਈਲ ਖੋਲ੍ਹ ਕੇ ਨਹੀਂ ਦੇਖੀ। ਅਸੀਂ ਤਿੰਨ ਚਾਰ ਗੇੜੇ ਮਾਰ ਲਏ, ਫਿਰ ਮੀਟਿੰਗਾਂ ਕਰਦਾ ਭੱਜਦਾ, ਉਸ ਤੋਂ ਬਾਅਦ ਕਹਿੰਦਾ ਜੀ ਹੁਣ FC ਸਾਹਿਬ BK Singh ਸਾਹਿਬ ਕੋਲ ਫਾਈਲ ਪਈ ਆ ਵੀ ਉਹ ਕਰਨਗੇ ਪਾਸ। ਬਿਨਾਂ ਕਿਸੇ ਤੁੱਕ ਤੋਂ RCS ਸਾਹਿਬ ਨੇ ਸਾਡੀ ਫਾਈਲ ਅੱਗੇ ਭੇਜਤੀ। ਉੱਥੋਂ ਵੀ ਆ ਗਈ ਲਿਖ ਕੇ, ਇੱਕ ਵਾਰ ਦੋ ਵਾਰ ਉਹਨਾਂ ਨੇ ਭੇਜਤਾ ਉਤਾਰਾ ਵੀ ਜਿਹੜਾ ਇਹ ਉਹਨਾਂ ਦਾ ਅਧਿਕਾਰ ਖੇਤਰ ਹੈ ਉਹ RCS ਸਾਹਿਬ ਦਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਉਹਨਾਂ ਨੂੰ ਵੀ ਪਹਿਲਾਂ ਕੀਤੀ ਆ ਵੀ ਇਹ ਹੋ ਜੇ ਹੋ ਜੇ, ਪਰ ਉਹ ਫਾਈਲ ਸਾਡੀ ਪਾਸ ਨਹੀਂ ਕਰਦੇ।
ਤੁਸੀਂ ਇਹ ਕਹਿਣ ਦਾ ਭਾਵ ਹੈ, ਤੁਸੀਂ ਇਹ ਕਹਿ ਰਹੇ ਹੋ ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਸੁਣਵਾਈ ਹੈ ਉਹ ਨਹੀਂ ਕੀਤੀ ਜਾ ਰਹੀ, ਤੁਹਾਡੀ ਗੱਲ ਦੀ ਜਿਹੜੀ ਤੁਸੀਂ ਮੰਗ ਰੱਖ ਰਹੇ ਹੋ ਉਸ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ।
ਹਾਂਜੀ ਹਾਂ, ਬਿਲਕੁਲ ਜਾਇਜ਼ ਮੰਗ ਰੱਖ ਰਹੇ ਹਾਂ। ਇਹ ਜਾਇਜ਼ ਮੰਗਾਂ ਵੀ ਪੂਰੀਆਂ ਨਹੀਂ ਕਰ ਰਹੇ। ਅਸੀਂ ਕਿਹਾ ਸਾਰਾ ਬਿਲਕੁਲ ਜਿਵੇਂ ਪ੍ਰੋਪਰ ਇੱਕ ਚੈਨਲ ਦੇ ਥਰੂ ਚੱਲਣਾ ਚਾਹੀਦਾ, ਉਸ ਤਰ੍ਹਾਂ ਚੱਲ ਰਹੇ ਹਾਂ, ਉਹ ਵੀ ਨਹੀਂ ਮੰਨਦੇ ਪਏ ਇਹ।
ਜੇ ਅੱਗੇ ਵੀ ਸਰਕਾਰ ਨੇ ਤੁਹਾਡੀਆਂ ਮੰਗਾਂ ਨਾ ਸੁਣੀਆਂ ਤਾਂ ਕੀ ਰਣਨੀਤੀ ਰਹੂਗੀ ਅੱਗੇ?
ਜਿਹੜੀ ਅਸੀਂ ਅੱਜ ਡਿਮਾਂਡ ਤੇ ਬੈਠੇ ਹੋਏ ਆ, ਇਹ ਅਣਮਿੱਥੇ ਦਾ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਹੈ, ਇਹ ਲਗਾਤਾਰ ਜਾਰੀ ਰਹੂਗਾ ਜਿੰਨਾ ਚਿਰ ਸਾਡੀ ਇਹ ਫਾਈਲ ਕੈਂਸਲ ਨਹੀਂ ਹੋ ਕੇ ਆਉਂਦੀ। ਪਹਿਲਾਂ ਤਾਂ ਸੀ ਵੀ ਅਸੀਂ ਚਾਹੁੰਦੇ ਸੀ ਵੀ ਚਲੋ ਮੀਟਿੰਗ ਕਰਕੇ ਕੋਈ ਮਸਲੇ ਦਾ ਹੱਲ ਕੱਢਣੇ, ਪਰ ਜਦੋਂ ਮਸਲੇ ਦਾ ਹੱਲ ਬਾਰ-ਬਾਰ ਮੀਟਿੰਗਾਂ ਦੇ ਵਿੱਚ ਨਹੀਂ ਹੋਇਆ ਤਾਂ ਸਾਨੂੰ ਮਜਬੂਰਨ ਇਹ ਸਟੈਪ ਲੈਣਾ ਪਿਆ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਲਾਂਟ ਇੱਥੇ ਪਹੁੰਚ ਰਹੇ ਆ, ਕਮ ਸੇ ਕਮ 3 ਤੋਂ 4000 ਵਰਕਰ ਅੱਜ ਇੱਥੇ ਪ੍ਰੋਟੈਸਟ ਕਰੂਗਾ। ਇਹ ਪ੍ਰੋਟੈਸਟ ਜਿਹੜਾ ਸਾਡਾ, ਇਹ ਸੰਘਰਸ਼ ਜਿਹੜਾ ਲਗਾਤਾਰ ਨਿਰੰਤਰ ਜਾਰੀ ਰਹੂਗਾ ਜਿੰਨਾ ਚਿਰ ਸਾਡੀ ਫਾਈਲ ਉੱਥੋਂ ਸਾਈਨ ਹੋ ਕੇ CTC cancel ਹੋ ਕੇ ਸਾਨੂੰ ਦਿੱਤੇ ਨਹੀਂ ਜਾਂਦੇ, ਓਨਾ ਚਿਰ ਅਸੀਂ ਜਿਹੜੀ ਆ ਉਹ ਆਪਣਾ ਅਸੀਂ ਇੱਥੋਂ ਜਾਂਦੇ ਨਹੀਂ ਹੁਣ।
ਪੰਜਾਬ ਦੇ ਵਿੱਚ ਵੀ ਜਿਹੜਾ ਵੇਰਕਾ ਹੈ ਪੂਰੇ ਤਰੀਕੇ ਦੇ ਨਾਲ ਨਹੀਂ ਪਹੁੰਚ ਪਾ ਰਿਹਾ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਉਸ ਨੂੰ ਇਹੀ ਕਾਰਨ ਹੈ ਮੈਡਮ, ਦੇਖੋ ਤੁਸੀਂ 6000 5800 ਦੇ ਕਰੀਬ ਪੋਸਟਾਂ ਨੇ ਸਾਰੇ ਮਿਲਕ ਫੈਡ ਰੈਗੂਲਰ, ਪਰ ਅੱਜ ਭਰਤੀ ਕਿੰਨੀ ਆ? ਸਿਰਫ 15 ਤੋਂ 16%। ਮੁਲਾਜ਼ਮ ਛੱਡ ਕੇ ਜਾ ਰਹੇ ਆ, ਕਿਉਂ? ਜਿਹੜੀ ਇਹ ਨਿੱਜੀਕਰਨ ਦੀ ਪਾਲਿਸੀ ਆ ਜਿਹਨੂੰ ਅਸੀਂ ਰੱਦ ਕਰਾਉਣ ਲਈ ਇੱਥੇ ਬੈਠੇ ਆ। ਦੂਜੀ ਗੱਲ, ਜਿਹੜੇ ਸਾਡੇ ਆਊਟਸੋਰਸ ਸਾਥੀ ਆ ਉਹ ਮਤਲਬ ਬੜੀ ਤਾਦਾਦ ਦੇ ਵਿੱਚ ਕੰਮ ਕਰ ਰਹੇ ਆ, ਕਿਉਂਕਿ ਰੈਗੂਲਰ ਦੀ ਜਿਹੜੀ ਭਰਤੀ ਆ ਉਹ ਘਟ ਗਈ, ਛੱਡ ਕੇ ਚਲੇ ਗਏ, ਤੇ ਉਹਨਾਂ ਨੂੰ ਕੋਈ ਮਤਲਬ ਇਹਨਾਂ ਕੋਲ ਤਜਵੀਜ਼ ਨਹੀਂ ਹੈਗੀ ਵੀ ਉਹਨਾਂ ਨੂੰ ਕਿਵੇਂ ਪੱਕਾ ਕੀਤਾ ਜਾਵੇ। ਅੱਧਿਆਂ ਦੀ ਤਾਂ ਦੇਖੋ ਬੜੀ ਸ਼ਰਮਨਾਕ ਗੱਲ ਆ, ਕਹਿੰਦੇ ਹੁਣ ਸ਼ਰਮ ਆ ਰਹੀ ਆ ਵੀ ਸਾਰੀ ਉਮਰ ਹੀ ਵੇਰਕਾ ਚ ਲੰਘ ਗਈ, 10,000 12,000 ਹੱਦ 15,000, ਵੀ ਉਹਨਾਂ ਵਾਸਤੇ ਵੀ ਜਾਂ ਉਹਨਾਂ ਨੂੰ ਪੱਕਾ ਕੀਤਾ ਜਾਵੇ ਜਾਂ ਕੋਈ ਪਾਲਿਸੀ ਬਣਾਈ ਜਾਵੇ, ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਕਿਉਂਕਿ ਜਿਹੜਾ ਇਹ ਅਦਾਰਾ ਇਹ ਸਰਕਾਰ ਤੋਂ ਕੋਈ ਪੈਸਾ ਨਹੀਂ ਲੈਂਦਾ।
ਆਪ ਹੀ ਕਮਾਉਂਦੇ ਆ ਤੇ ਆਪ ਹੀ ਖਾਂਦੇ ਆ। ਇਹ ਸਿਰਫ ਜਿਹੜਾ ਅਦਾਰਾ ਬਣਾਇਆ ਗਿਆ ਸੀਗਾ, ਇਹ ਕਿਸਾਨਾਂ ਦੇ ਦੁੱਧ ਲਈ ਬਣਾਇਆ ਗਿਆ ਸੀ ਵੀ ਕਿਸਾਨੀ ਦੇ ਨਾਲ ਨਾਲ ਜਿਹੜੇ ਪਸ਼ੂ ਰੱਖਦੇ ਆ ਆਪਣੇ ਕਿਸਾਨ ਭਾਈ, ਉਹਨਾਂ ਨੂੰ ਦੁੱਧ ਦਾ ਵਾਜਬ ਰੇਟ ਮਿਲਦਾ ਰਹੇ। ਅੱਜ ਤੁਸੀਂ ਇਹ ਦੇਖੋ ਵੀ ਜਿਹੜਾ ਪ੍ਰਧਾਨ ਸਾਹਿਬ ਨੇ ਕਾਨਫਰੰਸ ਦੇ ਵਿੱਚ ਕਿਹਾ ਸੀ ਵੀ ਹਰਿਆਣੇ ਦੇ ਵਿੱਚ ਦੋ ਖੰਡ ਮਿੱਲਾਂ ਪ੍ਰਾਈਵੇਟ ਅਦਾਰਿਆਂ ਨੂੰ ਦੇਤੀਆਂ, ਕਾਰਪੋਰੇਟ ਘਰਾਣਿਆਂ ਨੂੰ ਦੇਤੀਆਂ। ਇਸੇ ਤਰ੍ਹਾਂ ਹੀ ਸਾਡੇ ਪਲਾਂਟ ਆਉਣ ਵਾਲੇ ਸਮੇਂ 'ਚ ਜੇ ਅਸੀਂ ਵਿਰੋਧਤਾ ਨਾ ਕੀਤੀ ਤਾਂ ਇਹ ਪਲਾਂਟ ਪ੍ਰਾਈਵੇਟ ਅਦਾਰਿਆਂ 'ਚ ਚਲੇ ਗਏ। ਅੱਜ ਦੀ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਆਪਣਾ ਦਹੀਂ ਦਾ ਕੱਪ ਆ, ਖੀਰ ਦਾ ਕੱਪ ਆ, ਪ੍ਰਤੀ ਕੱਪ ਪੀਓ ਦੀ ਬੋਤਲ ਆ, ਪ੍ਰਤੀ ਕੱਪ ਦੇ ਹਿਸਾਬ ਨਾਲ ਠੇਕੇਦਾਰ ਬਾੜਤੇ ਅੰਦਰ ਤੇ ਲੋਡਿੰਗ ਅਨਲੋਡਿੰਗ ਆ, ਸਿਕਿਉਰਿਟੀ ਲੱਗੀ ਆ, ਇਹ ਸਾਰੀ ਠੇਕੇ ਤੇ ਆ। ਜਦੋਂ ਤੁਹਾਡਾ ਰਾਖੀ ਕਰਨ ਵਾਲਾ ਹੀ ਪ੍ਰਾਈਵੇਟ ਕਰਤਾ, ਤੁਸੀਂ ਠੇਕੇ ਤੇ ਕਰਤਾ, ਕਾਹਦੀ ਰਾਖੀ ਕਰ ਲੂਗਾ? ਜਿਹੜੀਆਂ ਚੋਰੀਆਂ ਚਕਾਰੀਆਂ ਦੀਆਂ ਗੱਲਾਂ ਹੁਣ ਹੋ ਰਹੀਆਂ ਨੇ ਮੀਡੀਆ ਦੇ ਵਿੱਚ, ਉਹ ਤਾਂ ਹੀ ਹੋ ਰਹੀਆਂ ਨੇ। ਜਿਹੜੀ ਆ ਨੀਤੀ ਆ CTC 2018 ਦੇ ਵਿੱਚ ਇਹਨੇ ਪੈਰ ਜਮਾਏ ਸੀਗੇ ਇੱਥੇ, ਉਹ ਪੈਰ ਤਾਂ ਅਸੀਂ ਪੱਟ ਤੇ, ਪਰ ਉਹ ਤੇ ਸਰਕਾਰ ਦੀ ਮੋਹਰ ਲੱਗਣੀ ਹਜੇ ਬਾਕੀ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਫਟਾਫਟ ਉਹ ਨੀਤੀ ਖਤਮ ਕਰੇ ਤੇ ਇਹਨੂੰ ਸੁਚਾਰੂ ਢੰਗ ਨਾਲ ਮਹਿਕਮੇ ਨੂੰ ਚਲਾਇਆ ਜਾਵੇ।
ਹੋਰ ਵੀ ਮੁਲਾਜ਼ਮ ਜਿਹੜੇ ਨੇ ਉਹ ਪਹੁੰਚ ਰਹੇ ਨੇ, ਧਰਨੇ ਦਾ ਹਿੱਸਾ ਬਣਨਗੇ?
ਹਾਂਜੀ, ਦੇਖੋ, 13, 14, 15 ਪਲਾਂਟ ਨੇ, ਕੈਟਲ ਫੀਡ ਪਲਾਂਟ, ਸਾਰੇ ਪੰਜਾਬ ਤੋਂ ਵਰਕਰ ਇੱਥੇ ਆ ਰਿਹਾ, ਚਾਹੇ ਉਹ ਰੈਗੂਲਰ ਹੈ ਚਾਹੇ ਉਹ ਆਊਟਸੋਰਸ ਹੈ, ਸਾਰੇ ਬੱਸਾਂ ਭਰ ਭਰ ਕੇ ਇੱਥੇ ਆ ਰਹੇ ਆ। ਵੀ ਜਦੋਂ ਤੱਕ ਅਸੀਂ ਇਹ ਨੀਤੀ ਨੂੰ ਖਤਮ ਕਰਕੇ ਆਪਣੇ ਚੰਗੇ ਰੂਲ ਨਹੀਂ ਲੈ ਕੇ ਜਾਂਦੇ, ਅਸੀਂ ਇੱਥੋਂ ਜਾਣਾ ਨਹੀਂ ਹੈਗਾ। ਜਿਹੜਾ ਇਹ ਧਰਨਾ ਇਹ ਨਿਰੰਤਰ ਚੱਲੂਗਾ ਜਦੋਂ ਤੱਕ ਕਿ RCS ਸਾਹਿਬ ਸਾਨੂੰ ਚਿੱਠੀ ਲਿਖ ਕੇ ਨਹੀਂ ਦਿੰਦੇ ਵੀ ਇਹ ਤੁਹਾਡੀਆਂ ਮੰਗਾਂ ਮੰਨੀਆਂ।